ਧੰਨ ਵਾਹਿਗੁਰੂ ਜੀਓ। ਕਬੀਰ ਬਾਹਮਨ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ। ਅਰਝ ਉਰਝ ਕੈ ਪਚ ਮੂਆ, ਚਾਰੋਂ ਬੇਦਹੁ ਮਾਹਿ। ਹਰ ਹੈ ਖਾਂਡ ਰੇਤ ਮਹਿ ਬਿਖਰੀ, ਹਾਥੀ ਚੁਨੀ ਨਾ ਜਾਏ। ਕਹਿ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਇ। ਕਬੀਰ ਜੋ ਤੋਹੇ ਸਾਧ ਪਿਰਮ ਕੀ, ਸੀਸ ਕਾਟ ਕਰ ਗੋਇ। ਖੇਲਤ ਖੇਲਤ ਹਾਲ ਕਰ, ਜੋ ਕਿਛ ਹੋਏ ਤਾਂ ਹੋਏ। ਕਬੀਰ ਜੋ ਤੋਹਿ ਸਾਧ ਪਿਰਮ ਕੀ, ਪਾਕੇ ਸੇਤੀ ਖੇਲ। ਕਾਚੀ ਸਰਸੋਂ ਪੇਲ ਕੈ, ਨਾ ਖਲ ਭਈ ਨਾ ਤੇਲ। ਕਾਚੀ ਸਰਸੋਂ ਪੇਲ ਕੈ, ਨਾ ਖਲ ਭਈ ਨਾ ਤੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਜ਼ੂਰ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਸਵਾਰੇ ਸਤਸੰਗੀ ਜਨੋ, ਮਾਲਕ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਣੀ ਮੁਬਾਰਕ ਸੁਹਬਤ ਸੰਗਤ ਵਿੱਚ ਜੁੜ ਬੈਠਣ ਦੇ ਇਹ ਕੀਮਤੀ ਪਲ ਬਖਸ਼ਿਸ਼ ਕੀਤੇ ਨੇ। ਪਾਤਸ਼ਾਹ ਜੀ ਦੀ ਮੁਬਾਰਕ ਬਾਣੀ ਦੇ ਪਾਠ, ਸਤਿਗੁਰੂ ਦੀ ਬਾਣੀ ਦੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਨਾਲ ਸਰਵਣ ਕੀਤੇ।
ਆਪ ਜੀ ਵਿਦਤ ਹੋ, ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਭਗਤ ਕਬੀਰ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਉਹਨਾਂ ਦੇ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਕਥਾ ਵਿਚਾਰ ਕਰਦਿਆਂ ਭਗਤ ਜੀ ਮਹਾਰਾਜ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ, ਵਿਚਾਰਨ ਦਾ ਆਪਣੀ ਤੁੱਛ ਬੁੱਧੀ ਅਨੁਸਾਰ ਆਪਾਂ ਇਹ ਯਤਨ ਅਭਿਆਸ ਕਰ ਰਹੇ ਹਾਂ। ਹੁਣ ਤੱਕ 236 ਸ਼ਲੋਕ ਆਪਾਂ ਵਿਚਾਰੇ ਹਨ। ਕੁੱਲ 243 ਸ਼ਲੋਕ ਨੇ। ਅਗਲੇਰੇ 4 ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਜ਼ਿਕਰ ਚੱਲ ਰਿਹਾ ਸੀ, ਪਹਿਲੇ ਸ਼ਲੋਕਾਂ ਵਿੱਚ ਭਗਤ ਜੀ ਮਹਾਰਾਜ ਨੇ ਫਰਮਾਇਆ, ਜਿੰਨਾ ਚਿਰ ਜੀਵ ਗੁਰੂ ਨੂੰ ਸਮਰਪਿਤ ਨਹੀਂ, ਗੁਰੂ ਦੇ ਸ਼ਬਦ ਦੀ ਕਮਾਈ ਨਹੀਂ ਕਰਦਾ, ਓਨਾ ਚਿਰ ਮਨੁੱਖ ਵਾਸ਼ਨਾਵਾਂ ਤੋਂ ਉੱਪਰ ਉੱਠਣ ਦੀ ਜੁਗਤ ਧਾਰਨ ਨਹੀਂ ਕਰ ਸਕਦਾ। ਇਸ ਦੀ ਜਾਂਚ ਕੇਵਲ ਗੁਰੂ ਹੀ ਦੱਸਦਾ ਹੈ, ਪਰ ਗੁਰੂ ਨੂੰ ਵੀ ਸਮਰਪਣ ਹੋਣਾ ਪਵੇਗਾ। ਸਾਡਾ ਸਮਰਪਿਤ ਭਾਵ ਹੋਵੇਗਾ, ਗੁਰੂ ਸਾਨੂੰ ਸੇਧ ਬਖਸ਼ਿਸ਼ ਕਰੇਗਾ, ਤਾਂ ਹੀ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਸਕਾਂਗੇ। ਪਰਮੇਸ਼ਰ ਦਾ ਮਿਲਾਪ ਤਾਂ ਹੀ ਸੰਭਵ ਹੋਵੇਗਾ। ਪਰ ਹੁਣ ਕਬੀਰ ਜੀ ਮਹਾਰਾਜ ਇਸ਼ਾਰਾ ਕਰਦੇ ਹਨ ਕਿ ਆਪਣੇ ਆਪ ਨੂੰ ਗੁਰੂ ਘੋਸ਼ਿਤ ਕਰਨ ਵਾਲੇ ਇਸ ਜਗਤ ਵਿੱਚ ਤਾਂ ਬਹੁਤ ਨੇ। ਕਬੀਰ ਜੀ ਮਹਾਰਾਜ ਕਿਉਂਕਿ ਕਾਂਸ਼ੀ ਦੇ ਰਹਿਣ ਵਾਲੇ ਸਨ, ਕਾਂਸ਼ੀ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਦੇਣ ਦੀਆਂ ਪਾਠਸ਼ਾਲਾਵਾਂ ਦਾ ਗੜ੍ਹ ਮੰਨੀ ਗਈ। ਕਾਂਸ਼ੀ ਜਿੱਥੇ ਗੰਗਾ ਨਦੀ ਵਹਿੰਦੀ ਏ, ਦੂਰ ਦਰਾਜ਼ ਤੋਂ ਲੋਕ ਗੰਗਾ ਦੇ ਇਸ਼ਨਾਨ ਵਿੱਚ ਰੁਚੀ ਰੱਖਣ ਵਾਲੇ ਇਹ ਭਾਵ ਰੱਖ ਕੇ ਕਿ ਇੱਥੇ ਇਸ਼ਨਾਨ ਨਾਲ ਪਾਪ ਉਤਰਦੇ ਔਰ ਮੁਕਤੀ ਮਿਲਦੀ ਹੈ, ਦੂਰ ਦਰਾਜ਼ ਤੋਂ ਆਉਂਦੇ ਨੇ। ਕੁੰਭ ਦਾ ਮੇਲਾ ਵੀ ਲੱਗਦਾ ਹੈ। ਇੱਥੋਂ ਦੀ ਧਰਤੀ ਦੇ ਉੱਤੇ ਇਸ ਨੂੰ ਵਰਦਾਇਕ ਮੰਨਣ ਵਾਲੇ ਪੰਡਤ ਹਨ, ਸ਼ਾਸਤਰੀ ਹਨ, ਵੱਖ-ਵੱਖ ਮਤਾਂ, ਵੱਖ-ਵੱਖ ਸੰਪਰਦਾਵਾਂ ਦੇ ਸਾਧੂ ਹੁੱਬ ਕੇ ਬੜੀ ਲਗਨ ਨਾਲ ਮੰਡਲੀਆਂ ਬਣਾ ਕੇ ਇਸ ਥਾਂ ਤੇ ਆਉਂਦੇ ਨੇ। ਯਾਨੀ ਕਿ ਭਾਰਤ ਭੂਮੀ ਉੱਤੇ ਬੜੀ ਵੱਡੀ ਪੱਧਰ ਦੇ ਉੱਤੇ ਕਾਂਸ਼ੀ ਨੂੰ, ਬਨਾਰਸ ਨੂੰ ਉੱਤਮ ਦਰਜਾ ਹਾਸਲ ਹੈ। ਕਬੀਰ ਜੀ ਮਹਾਰਾਜ ਨੇ ਬਹੁਤ ਕੁਝ ਤੱਕਿਆ, ਬਹੁਤ ਕੁਝ ਵੇਖਿਆ, ਬਹੁਤ ਕੁਝ ਜਾਣਿਆ।
ਕਬੀਰ ਜੀ ਮਹਾਰਾਜ ਦੇ ਸਨਮੁਖ ਇੱਕ ਖਿਆਲ ਆਇਆ ਵੀ ਭਾਈ ਗੁਰੂ ਧਾਰਨ ਕਰਨ ਤੋਂ ਮੇਰਾ ਭਾਵ ਕਿਸੇ ਵਿਅਕਤੀ ਨੂੰ ਜਿਹੜਾ ਧਾਰਮਿਕ ਕਰਮਕਾਂਡ ਦੱਸਦਾ ਹੋਵੇ ਜਾਂ ਉੱਚੀ ਕੁੱਲ ਵਾਲਾ ਹੋਵੇ, ਭਾਵ ਜਿਵੇਂ ਬ੍ਰਾਹਮਣ ਆਪਣੇ ਆਪ ਨੂੰ ਗੁਰੂ ਦੱਸਦਾ, ਇਸ ਤੋਂ ਨਹੀਂ, ਕਿਤੇ ਭੁਲੇਖਾ ਨਾ ਖਾਣਾ। ਬਾਹਮਣ ਗੁਰੂ ਹੈ ਜਗਤ ਕਾ। ਇਹ ਸ਼ਬਦ ਕਿਉਂ ਕਿਹਾ? ਗੁਰੂ ਨਾਨਕ ਸਾਹਿਬ ਜੀ ਦਾ ਉਹ ਸ਼ਲੋਕ ਯਾਦ ਕਰੋ ਆਸਾ ਕੀ ਵਾਰ ਦੀ ਮੁਬਾਰਕ ਬਾਣੀ ਵਿੱਚ, ਜਿਸ ਵਿੱਚ ਮਹਾਰਾਜ ਨੇ ਪੰਕਤੀ ਰਚੀ ਹੈ, ਚੌਕੜ ਮੁੱਲ ਅਣਾਇਆ ਬਹਿ ਚੌਂਕੈ ਪਾਇਆ, ਸਿੱਖਾਂ ਕੰਨ ਚੜ੍ਹਾਈਆਂ ਗੁਰ ਬ੍ਰਾਹਮਣ ਥੀਆ। ਵੀ ਚਾਰ ਕੌਡੀਆਂ ਦਾ ਭਾਵ ਤੂੰ ਮੁੱਲ ਥੋੜ੍ਹੇ ਜਿਹੇ ਪੈਸਿਆਂ ਦਾ ਸੂਤ ਲਿਆਉਣਾ, ਉਹਨੂੰ 13 ਕੱਤ ਕੇ 13 ਵੱਟ ਚਾੜ੍ਹ ਕੇ ਜਜ਼ਮਾਨ ਨੂੰ ਚੌਂਕੀ ਤੇ ਬਿਠਾਉਣਾ, ਫਿਰ ਉਸ ਦੇ ਗਲ ਵਿੱਚ ਪਾਉਣ ਲੱਗਿਆਂ ਉਹਦੇ ਕੰਨ ਵਿੱਚ ਤੂੰ ਕੁਝ ਸਿੱਖਿਆਵਾਂ ਦਿੰਦਾ ਤੇ ਉਹਦੇ ਵਿੱਚ ਤੂੰ ਇਹ ਵੀ ਕਹਿਣਾ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋਇਆ। ਭਾਵ ਜਨਮ ਤੋਂ ਲੈ ਕੇ ਮਰਨ ਤੱਕ ਤੂੰ ਬ੍ਰਾਹਮਣ ਦੀ ਆਗਿਆ ਵਿੱਚ ਚੱਲਣਾ ਹੈ। ਜੋ ਉਹ ਸ਼ਾਸਤਰਾਂ ਦੇ ਵਿਧੀ ਵਿਧਾਨ ਦੱਸੇਗਾ ਤੂੰ ਉਹਨਾਂ ਨੂੰ ਫਾਲੋ ਕਰਨਾ ਹੈ, ਉਹਨਾਂ ਨੂੰ ਮੰਨਣਾ ਹੈ। ਤੇ ਉਹ ਉਹੀ ਕੁਝ ਦੱਸੇਗਾ ਜੋ ਸ਼ਾਸਤਰਾਂ ਵਿੱਚ, ਸਿਮਰਤੀਆਂ ਵਿੱਚ ਲਿਖਿਆ ਗਿਆ ਹੈ। ਉਹ ਤੁਹਾਨੂੰ ਇਹ ਵੀ ਦੱਸੇਗਾ ਤੁਹਾਡੀ ਕੁੱਲ ਉੱਚੀ ਹੈ ਕਿ ਨੀਵੀਂ ਹੈ, ਤੁਹਾਡੇ ਤੋਂ ਨੀਵੇਂ ਬੰਦੇ ਕਿਹੜੇ ਨੇ, ਤੁਹਾਡੇ ਤੋਂ ਉੱਚੇ ਬੰਦੇ ਕਿਹੜੇ ਨੇ, ਨੀਵਿਆਂ ਨਾਲ ਤੁਸੀਂ ਕਿਵੇਂ ਕਰ ਸਕਦੇ ਹੋ, ਉੱਚਿਆਂ ਨਾਲ ਕਿਵੇਂ ਕਰ ਸਕਦੇ ਹੋ। ਯਾਨੀ ਹਰ ਵਹਿਮ ਭਰਮ ਕਰਮ ਕਾਂਡ ਉਹ ਤੁਹਾਨੂੰ ਦੱਸਦਾ ਰਹੇਗਾ ਤੇ ਤੁਸੀਂ ਉਹਦੀ ਸਿੱਖਿਆ ਅਨੁਸਾਰ ਉਹਨੂੰ ਫਾਲੋ ਕਰਦੇ ਰਹਿਣਾ। ਗੁਰ ਬ੍ਰਾਹਮਣ ਥੀਆ। ਪਰ ਸਤਿਗੁਰੂ ਮਹਾਰਾਜ ਨੇ ਇਸ ਕਿਰਿਆ ਨੂੰ ਅਪਣਾਉਣ ਤੋਂ ਨਾ ਕੀਤੀ, ਕਿਉਂਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਵਿਅਕਤੀ ਨੂੰ, ਕਿਸੇ ਸਰੀਰ ਨੂੰ ਗੁਰੂ ਨਹੀਂ ਮੰਨ ਰਹੇ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰ ਮਿਲਿਆ ਸੋਈ ਜੀਉ। ਕਬੀਰ ਜੀ ਮਹਾਰਾਜ ਇਸ ਗੱਲ ਵੱਲ ਇਸ਼ਾਰਾ ਕਰ ਰਹੇ ਨੇ ਵੀ ਸੰਸਾਰੀ ਲੋਕਾਂ ਦਾ ਕਰਮਕਾਂਡ ਕਰਨ ਵਾਲੇ ਆਪਣਾ ਗੁਰੂ ਬ੍ਰਾਹਮਣ ਨੂੰ ਧਾਰਨ ਕਰਦੇ ਨੇ, ਕਰ ਰਹੇ ਨੇ।
ਪਰ ਭਗਤਾਂ ਦਾ ਗੁਰੂ ਬ੍ਰਾਹਮਣ ਨਹੀਂ ਹੈ, ਭਗਤਾਂ ਦਾ ਗੁਰੂ ਪਰਮੇਸ਼ਰ ਆਪ ਹੈ। ਭਗਤ ਕਿਸੇ ਬ੍ਰਾਹਮਣ ਤੋਂ ਅਗਵਾਈ ਲੈ ਕੇ ਧਰਮ ਜਾਂ ਦੀਨ ਨਹੀਂ ਕਮਾਉਂਦਾ, ਉਹ ਤਾਂ ਪਰਮੇਸ਼ਰ ਦੀ ਰਜ਼ਾ 'ਚ, ਉਹਦੇ ਪ੍ਰੇਮ ਵਿੱਚ, ਉਹਦੀ ਬੰਦਗੀ ਦੇ ਵਿੱਚੋਂ ਰਾਹ ਲੱਭਦਾ ਹੈ। ਉਹ ਸੇਧ ਉਸ ਪਰਮ ਪਿਤਾ ਪਰਮੇਸ਼ਰ ਤੋਂ ਲੈਂਦਾ ਹੈ, ਕਿਸੇ ਬ੍ਰਾਹਮਣ ਤੋਂ ਨਹੀਂ ਲੈਂਦਾ। ਬਾਹਮਣ ਗੁਰੂ ਹੈ ਭਗਤ ਜਗਤ ਕਾ, ਭਗਤਨ ਕਾ ਗੁਰ ਨਾਹੇ, ਅਰਜ ਉਰਜ ਕੈ ਪਚ ਮੁਆ। ਕਿਉਂਕਿ ਇਹ ਬ੍ਰਾਹਮਣ ਪੁਜਾਰੀ ਤਾਂ ਉਲਝ ਅਲਝ ਕੇ ਆਪ ਹੀ ਆਤਮਿਕ ਮੌਤੇ ਮਰਿਆ ਹੋਇਆ ਹੈ। ਕਰਮ ਕਾਂਡ ਕਰ ਲਓ, ਸ਼ਾਸਤਰਾਂ ਦੇ ਵਿਧੀ ਵਿਧਾਨ ਮੰਨ ਲਓ, ਸਿਮਰਤੀਆਂ ਦੀਆਂ Katha ਕਹਾਣੀਆਂ ਨੂੰ ਸੱਚ ਮੰਨ ਲਓ, ਪੁਰਾਣਾਂ ਦੀਆਂ ਕਥਾਵਾਂ ਤੇ ਯਕੀਨ ਕਰ ਲਓ, ਇਹ ਸੱਚ ਦਾ ਖੋਜੀ ਨਹੀਂ। ਇਹ ਪਰਮੇਸ਼ਰ ਦੀ ਬੰਦਗੀ ਤੋਂ ਵਿਰਵਾ ਇੱਕ ਕਰਮਕਾਂਡੀ ਜੀਵ ਹੈ, ਜਿਹਨੂੰ ਕਰਮਕਾਂਡਾਂ ਦੀ ਹੀ ਵਿੱਦਿਆ ਆਉਂਦੀ ਔਰ ਕਰਮਕਾਂਡਾਂ ਦੀ ਵਿੱਦਿਆ ਹੀ ਅੱਗੇ ਸਿਖਾਉਂਦਾ ਹੈ। ਗੁਰੂ ਨਾਨਕ ਸਾਹਿਬ ਨੇ ਓੰਕਾਰ ਦੇ ਮੰਦਰ ਵਿੱਚ ਜਾ ਕੇ ਉੱਥੇ ਬੜੀ ਵੱਡੀ ਪਾਠਸ਼ਾਲਾ ਚੱਲਦੀ ਸੀ। ਹਜ਼ੂਰ ਨੇ ਉੱਥੇ ਜਾ ਕੇ ਇਹ ਵਾਕ ਉਚਾਰਿਆ, ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਕੀ ਜੰਜਾਲ ਪੜ੍ਹਾ ਰਿਹਾ, ਵਹਿਮਾਂ ਭਰਮਾਂ ਦੀ ਪੜ੍ਹਾਈ ਕਰਾ ਰਿਹਾ, ਕਰਮਕਾਂਡ ਸਿਖਾ ਰਿਹਾ। ਕਰਮਕਾਂਡ ਤਾਂ ਮਨੁੱਖ ਦੇ ਅੰਦਰ ਖਿਝ ਪੈਦਾ ਕਰਦੇ ਨੇ, ਹੰਕਾਰ ਪੈਦਾ ਕਰਦੇ ਨੇ। ਇਹ ਮਨੁੱਖ ਦੀ ਬੁੱਧੀ ਨੂੰ, ਮਨੁੱਖ ਦੀ ਸੁਰਤ ਨੂੰ ਸੂਖਮ ਨਹੀਂ ਬਣਾਉਂਦੇ, ਲਤੀਫ ਨਹੀਂ ਕਰਦੇ, ਸੋਝੀਵਾਨ ਅੰਦਰ ਦਾ ਹਨੇਰਾ ਦੂਰ ਨਹੀਂ ਕਰਦੇ ਕਰਮਕਾਂਡ, ਪਰਮੇਸ਼ਰ ਦਾ ਮਾਰਗ ਨਹੀਂ ਸੁਝਾਉਂਦੇ। ਇਹ ਪਾਪ ਪੁੰਨ ਦਾ ਫਰਕ ਨਹੀਂ ਦੱਸਦੇ, ਪਾਪ ਪੁੰਨ ਦੀਆਂ ਗਿਣਤੀਆਂ 'ਚ ਬੰਨ੍ਹ ਦਿੰਦੇ ਨੇ ਕਰਮਕਾਂਡ। ਜਿਵੇਂ ਕਿਸੇ ਨੂੰ ਸਿਖਾਇਆ ਜਾਏ, ਆਹ ਪੰਜ ਕਰਮ ਤੂੰ ਪਾਪ ਨੇ, ਆਹ ਪੰਜ ਕਰਮ, ਉਹ ਉਹਨਾਂ 'ਚ ਬੱਝਾ ਰਹਿੰਦਾ, ਉਹਨੂੰ ਬਾਕੀ ਸਮਝ ਨਹੀਂ ਪੈਂਦੀ ਵੀ ਪਾਪ ਕਿਸੇ ਹੋਰ ਰੂਪ ਵਿੱਚ ਵੀ ਹੋ ਸਕਦਾ ਹੈ, ਪੁੰਨ ਕਿਸੇ ਹੋਰ ਰੂਪ ਵਿੱਚ ਵੀ ਹੋ ਸਕਦਾ ਹੈ। ਪਾਪ ਪੁੰਨ ਕੀ ਸਾਰ ਨਾ ਜਾਣੈ, ਭੂਲਾ ਫਿਰੈ ਅਜਾਈ। ਅਣਜਾਣ ਪੁਣੇ ਚੋਂ ਭੁੱਲੇ, ਉਹ ਉਹਨੂੰ ਕਿਉਂਕਿ ਦੱਸੇ ਗਏ, ਉਹ ਉਹਨਾਂ ਨੂੰ ਫੋਲੋ ਕਰਦਾ। ਸੋ ਸਾਹਿਬ ਸਤਿਗੁਰੂ ਮਹਾਰਾਜ ਨੇ ਬਾਣੀ ਵਿੱਚ ਫਰਮਾਇਆ ਵੀ ਨਹੀਂ, ਇਹ ਤਾਂ ਮੰਗੋ ਵਿਵੇਕ ਬੁੱਧ ਪਰਮੇਸ਼ਰ ਕੋਲੋਂ, ਜਿੱਥੋਂ ਖੁਦ ਤੁਹਾਨੂੰ ਮੌਕਾ ਏ ਹਾਲਾਤ ਦੇ ਉੱਤੇ ਸਮਝ ਪਵੇ ਵੀ ਪਾਪ ਕੀ ਹੈ, ਪੁੰਨ ਕੀ ਹੈ। ਤੁਸੀਂ ਮਸ਼ੀਨ ਵਾਂਗ ਉਹਨਾਂ ਦੀ ਗਿਣਤੀ ਨਾ ਕਰੋ, ਆਪਣੀ ਸੂਖਮ ਬੁੱਧੀ ਨਾਲ ਸਮਝ ਸਕੋ। ਤੋ ਗਰੀਬ ਨਵਾਜ ਮਹਾਰਾਜ ਫਰਮਾਉਂਦੇ ਨੇ, ਚਾਰੋਂ ਵੇਦੋਂ ਮਾਹਿ, ਵੇਦਾਂ ਦੀ ਵਿਚਾਰਧਾਰਾ, ਸ਼ਾਸਤਰ, ਸਿਮਰਤੀਆਂ, ਪੁਰਾਣ, ਉਹ ਇਹਨਾਂ ਗ੍ਰੰਥਾਂ ਦੇ ਕਰਮ ਕਾਂਡਾਂ ਨੂੰ ਕਰ ਕਰਕੇ ਇਹਨਾਂ ਵਿੱਚ ਹੀ ਫਸਿਆ ਹੋਇਆ ਤੇ ਆਤਮਿਕ ਮੌਤੇ ਕਰਮ ਕਾਂਡਾਂ ਵਿੱਚ ਮਰ ਰਿਹਾ।
ਉਹ ਤੁਹਾਨੂੰ ਅਧਿਆਤਮ ਜੀਵਨ ਦੀ ਅਗਵਾਈ ਨਹੀਂ ਦੇ ਸਕਦਾ। ਉਸ ਦੀ ਸੁਰਤ ਖੁਦ ਉਸ ਰਾਹ ਦੀ ਪਾਂਧੀ ਨਹੀਂ, ਇਸ ਕਰਕੇ ਉਹ ਤੁਹਾਨੂੰ ਵੀ ਜਾਗਰਤੀ ਨਹੀਂ ਦੇ ਸਕਦਾ। ਫਿਰ ਕਬੀਰ ਜੀ ਮਹਾਰਾਜ ਬੜਾ ਸੂਖਮ ਤੱਤ ਸਮਝਾਉਂਦੇ ਨੇ, ਕਹਿੰਦੇ ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਕਹਿੰਦੇ ਕਿਉਂਕਿ ਪਰਮੇਸ਼ਰ ਦਾ ਨਾਮ, ਉਹਦਾ ਗੁਣ, ਉਹਦਾ ਅਹਿਸਾਸ ਖੰਡ ਵਰਗਾ ਹੈ। ਖੰਡ ਨਿੱਕੇ ਨਿੱਕੇ ਦਾਣੇ, ਖੰਡ ਰੇਤ ਵਿੱਚ ਡੁੱਲ ਜਾਏ, ਹਾਥੀ ਆਪਣੀ ਸੁੰਡ ਦੇ ਨਾਲ ਇੱਕ ਦਾਣਾ ਵੀ ਇਕੱਠਾ ਨਹੀਂ ਕਰ ਸਕਦਾ। ਪਰ ਕੀੜੀ ਜਿਹੜੀ ਹੈ ਬੜਾ ਛੋਟਾ ਸੂਖਮ ਜੀਵ ਹੈ। ਕੀੜੀਆਂ ਕੱਲਾ ਕੱਲਾ ਦਾਣਾ ਰੇਤ ਵਿੱਚੋਂ ਤਲਾਸ਼ ਵੀ ਲੈਣਗੀਆਂ ਤੇ ਇਕੱਠਾ ਵੀ ਕਰ ਲੈਣਗੀਆਂ। ਭਾਵ ਕਰਮਕਾਂਡੀ ਬੁੱਧੀ ਜਿਹੜੀ ਉਹ ਮੋਟੀ ਬੁੱਧੀ ਹੁੰਦੀ, ਉੱਥੇ ਹੰਕਾਰ ਪਲਦਾ ਹੈ, ਖਿਝ ਪਲਦੀ, ਮੈਂ ਇੰਨੇ ਕਰਮ ਕੀਤੇ, ਮੈਂ ਉੱਥੇ ਕੀ ਹੈ, ਮੈਂ ਕੀ ਇਹ ਕਰਮ ਅਨੇਕਾ। ਉੱਥੇ ਵਿਵੇਕ ਨਹੀਂ ਹੈ, ਵਿਵੇਕ ਸੂਖਮ ਹੈ। ਹੰਕਾਰ ਹਉ ਪੈਦਾ, ਜਿਹੜਾ ਕਰਮਕਾਂਡ ਹਉ ਪੈਦਾ ਕਰਦਾ ਹੈ। ਬੰਦਗੀ ਜਿਹੜੀ ਹੈ, ਵਿਵੇਕ ਜਿਹੜਾ ਹੈ, ਉਹ ਨਿਮਰਤਾ ਗਰੀਬੀ ਪੈਦਾ ਕਰਦਾ ਹੈ। ਪਰਮੇਸ਼ਰ ਨੂੰ ਹੰਕਾਰ ਨਾਲ ਨਹੀਂ, ਪਰਮੇਸ਼ਰ ਨੂੰ ਗਰੀਬੀ ਨਾਲ ਪਾਇਆ ਜਾਂਦਾ ਹੈ। ਤੇ ਗਰੀਬੀ ਜਿਹੜੀ ਉਹ ਕਿਸੇ ਕਰਮਕਾਂਡ ਨਾਲ ਜੀਵਨ 'ਚ ਨਹੀਂ ਆਉਂਦੀ। ਕਰਮਕਾਂਡ ਨਾਲ ਤੇ ਖਿਝ, ਕਰਮਕਾਂਡ ਨਾਲ ਤਾਂ ਹਉ ਆਉਂਦੀ ਹੈ। ਪੜ੍ਹਦੇ ਹਾਂ ਨਾ ਆਪਾਂ ਵਾਕ, ਅਧਿਕ ਅਹੰ ਬੁੱਧ ਬਾਂਧੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਵਿਵੇਕਾ। ਕਿੰਨੇ ਮਹਾਰਾਜ ਨੇ ਉਹ ਸਾਰੇ ਅਸ਼ਟਪਦੀ ਪੜ੍ਹੀਏ, ਕਿੰਨੇ ਵਾਕ ਕਹੇ। ਮੋਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਤੀਰਥਾਂ ਤੇ ਭ੍ਰਮਣ ਦਾ ਜ਼ਿਕਰ ਹੈ, ਜਟਾਵਾਂ ਰੱਖਣ ਦਾ ਜ਼ਿਕਰ ਹੈ, ਸਰੀਰ ਤੇ ਸੁਆਹ ਮਲਣ ਦਾ ਜ਼ਿਕਰ ਹੈ, ਮੌਨ ਧਾਰਨ ਕਰਨ ਦਾ ਜ਼ਿਕਰ ਹੈ, ਭੁੱਖੇ ਰਹਿਣ ਦਾ ਜ਼ਿਕਰ ਹੈ, ਵਰਤ ਰੱਖਣ ਦਾ ਜ਼ਿਕਰ ਹੈ। ਸਾਰੀ ਅਸ਼ਟਪਦੀ ਨੂੰ ਗੌਰ ਨਾਲ ਪੜ੍ਹੀਏ। ਨਿਚੋੜ ਕੀ ਕੱਢਿਆ? ਇਨ ਬਿਧ ਮਿਲਣ ਨਾ ਜਾਈ। ਇਹ ਵਿਧੀਆਂ ਪਰਮੇਸ਼ਰ ਦੇ ਮਿਲਾਪ ਲਈ ਸਹਾਈ ਨਹੀਂ। ਕਿਹੜੀ ਚੀਜ਼ ਸਹਾਈ ਹੈ ਇਹ ਮੰਗੋ, ਮੈਂ ਦੀਜੈ ਬੁੱਧ ਵਿਵੇਕਾ। ਵਿਵੇਕ ਦਾ ਮਤਲਬ ਹੈ ਪਰਖ ਪਛਾਣ ਵਾਲੀ ਬੁੱਧ, ਸੂਖਮ ਬੁੱਧ, ਜਿੱਥੇ ਗੁਰੂ ਸ਼ਬਦ ਦਾ ਪ੍ਰਕਾਸ਼ ਹੋਵੇ, ਚਾਨਣ ਵਿੱਚ ਤੁਰਨ ਦੀ ਹੁੱਬ ਹੋਵੇ, ਜਗਿਆਸਾ ਹੋਵੇ।
ਚਾਨਣਮਈ ਅਵਸਥਾ, ਪ੍ਰਕਾਸ਼ਮਈ ਸੁਰਤ। ਕਬੀਰ ਜੀ ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਵਾਹਿਗੁਰੂ ਦਾ ਨਾਮ ਅਹਿਸਾਸ ਜਿਹੜਾ ਹੈ ਉਹ ਤਾਂ ਖੰਡ ਵਾਂਗ ਹੈ, ਜਗਤ ਰੇਤ ਵਾਂਗ ਹੈ। ਹਾਥੀ ਇਹਨੂੰ ਦਾਣਿਆਂ ਨੂੰ ਇਕੱਠੇ ਨਹੀਂ ਕਰ ਸਕਦਾ, ਖੰਡ ਨੂੰ ਇਕੱਠਿਆਂ ਨਹੀਂ ਕਰ ਸਕਦਾ, ਕੀੜੀ ਕਰ ਲੈਂਦੀ ਹੈ। ਕਰਮ ਕਾਂਡ ਆਦਿਕ ਦੀ ਬੁੱਧ ਜਿਹੜੀ ਉਹ ਹਉ ਪੈਦਾ ਕਰੇਗੀ, ਵਿਛੋੜਾ ਪਏਗਾ ਪਰਮੇਸ਼ਰ ਨਾਲੋਂ ਹੋਰ। ਜਿਹੜੀ ਵਿਵੇਕ ਬੁੱਧ ਹੈ ਉਹ ਸਾਡੇ ਅੰਦਰ ਸੂਖਮਤਾਈ ਪੈਦਾ ਕਰੇ, ਗਰੀਬੀ, ਨਿਮਰਤਾ, ਹਲੇਮੀ, ਧੀਰਜ, ਦਇਆ, ਪ੍ਰੇਮ। ਇਹ ਗੁਣ ਜਿਹੜੇ ਹਨ ਕੀੜੀ ਨਿਆਈ ਹਨ, ਨਿਮਰਤਾ ਗਰੀਬੀ ਵਾਲੇ। ਇਹਨਾਂ ਨਾਲ ਅਸੀਂ ਪਰਮੇਸ਼ਰ ਤੱਕ ਰਸਾਈ ਕਰ ਸਕਦੇ ਹਾਂ। ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ, ਇਸ ਆਗੈ ਕੋ ਨਾ ਟਿਕੈ ਵਿਕਾਰੀ, ਗੁਰਪੂਰੈ ਇਹ ਗੱਲ ਸਾਰੀ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਨੀ ਨਾ ਜਾਏ, ਕਹਿ ਕਬੀਰ ਗੁਰ ਭਲੀ ਬੁਝਾਈ। ਗੁਰੂ ਨੇ ਬੜੀ ਚੰਗੀ ਮੱਤ ਦਿੱਤੀ, ਗੁਰੂ ਨੇ ਸੋਝੀ ਦਿੱਤੀ, ਬੜੀ ਭਲੀ ਗੱਲ ਬੁਝਾ ਦਿੱਤੀ, ਸਮਝਾ ਦਿੱਤੀ, ਬੜੀ ਉੱਤਮ ਸਿੱਖਿਆ ਦੇ ਦਿੱਤੀ। ਉਹ ਕੀ ਹੈ? ਕੀਟੀ ਹੋਏ ਕਹਿ ਖਾਏ। ਗਰੀਬੀ ਰੱਖ ਕੇ, ਨਿਮਰਤਾ ਰੱਖ ਕੇ, ਸਮਰਪਣ ਭਾਵ ਰੱਖ ਕੇ ਹੀ ਉਸ ਮਾਲਕ ਵਾਹਿਗੁਰੂ ਦੀ ਬਖਸ਼ਿਸ਼ ਨੂੰ ਪਾਇਆ ਜਾ ਸਕਦਾ ਹੈ, ਦਾਅਵੇ ਨਾਲ ਨਹੀਂ, ਸਮਰਪਣ ਭਾਵ ਨਾਲ। ਫਿਰ ਅਗਲੇਰੇ ਦੋ ਸ਼ਲੋਕ ਨੇ ਵੀ ਉਹ ਸਮਰਪਣ ਭਾਵ ਕਿਵੇਂ ਦਾ ਹੋਵੇ, ਉਹ ਗਰੀਬੀ ਕਿਵੇਂ ਦੀ ਹੋਵੇ, ਕੀੜੀ ਹੋਣ ਦਾ ਅਰਥ ਕੀ ਹੈ। ਦੋ ਸ਼ਲੋਕ ਅਗਲੇ ਇਸ ਦੀ ਵਿਆਖਿਆ ਕਰਦੇ ਨੇ। ਫਰਮਾਉਂਦੇ ਨੇ, ਕਹਿੰਦੇ ਨੇ ਕਬੀਰ ਜੋ ਤੋਹਿ ਸਾਧ ਪਿਰਮ ਕੀ। ਜੇ ਤੈਨੂੰ ਗੁਰੂ ਨਾਲ ਪ੍ਰੇਮ ਹੈ, ਜੇ ਤੇਰੇ ਅੰਦਰ ਪ੍ਰੇਮ ਦਾ ਭਾਵ ਹੈ, ਜੇ ਤੂੰ ਪ੍ਰੇਮ ਨੂੰ ਮਾਣਦਾ ਹੈ, ਜੇ ਤੂੰ ਪ੍ਰੇਮ ਨੂੰ ਮਾਣਨਾ ਚਾਹੁੰਦਾ ਹੈ, ਤੇਰੇ ਅੰਦਰ ਇਹ ਸਿੱਕ ਜਗਿਆਸਾ ਹੈ, ਤਾਂ ਤੈਨੂੰ ਕੀ ਕਰਨਾ ਪਏਗਾ? ਸੀਸ ਕਾਟ ਕਰ ਗੋਏ। ਜਿਵੇਂ ਬੱਚੇ ਨਹੀਂ ਕੁਝ ਚੀਜ਼ਾਂ ਦਾ ਖਿੱਦੋ ਬਣਾ ਲੈਂਦੇ ਨੇ, ਗੇਂਦ ਬਣਾ ਲੈਂਦੇ ਨੇ, ਫਿਰ ਉਹਦੇ ਨਾਲ ਖੇਡਦੇ ਨੇ, ਮਨ ਪਰਚਾਵਾ ਕਰਦੇ ਨੇ। ਆਪਣੇ ਸਿਰ ਨੂੰ ਗੇਂਦ ਬਣਾ ਦੇ, ਜਿਵੇਂ ਬੱਚੇ ਖਿੱਦੋ ਨਾਲ ਖੇਡਦੇ। ਭਾਵ ਆਪਣੀ ਹਉ ਨੂੰ ਲਾਹ ਕੇ ਜ਼ਮੀਨ ਤੇ ਪਟਕਾ ਕੇ ਸੁੱਟ ਦੇ। ਆਪਣੀ ਜੋ ਤੂੰ ਹੈ ਉਹ ਆਪਣੇ ਵਜੂਦ ਦੀ ਹਉ ਤੱਕ ਵੀ ਤਿਆਗ ਦੇ। ਜ਼ਾਤ ਦਾ ਹੋਵੇ, ਬਰਾਦਰੀ ਦਾ ਹੋਵੇ, ਮਜ਼ਹਬ ਦਾ ਹੋਵੇ, ਰੂਪ ਰੰਗ ਦਾ ਹੋਵੇ, ਦੌਲਤ ਸ਼ੌਹਰਤ, ਕੋਈ ਵੀ ਈਗੋ ਹੋਵੇ, ਆਪਣੀ ਨਿੱਜ ਮਤ, ਆਪਣੀ ਮਨ ਮਤ, ਆਪਣੀ ਹਉ, ਇਸ ਦਾ ਤਿਆਗ ਕਰ, ਇਹਨੂੰ ਲਾਹ ਕੇ ਪਟਕਾ ਕੇ ਜ਼ਮੀਨ ਤੇ ਸੁੱਟ, ਇਸ ਤੋਂ ਮੁਕਤ ਹੋ।
ਫਿਰ ਕਹਿੰਦੇ ਨੇ ਖੇਲਤ ਖੇਲਤ ਹਾਲ ਕਰ, ਤੇ ਇਹਦੇ ਨਾਲ ਖੇਡ, ਯਾਨੀ ਹਉ ਨੂੰ ਪੈਰਾਂ 'ਚ ਲਿਆ ਕੇ ਸੁੱਟ, ਇਹ ਖੇਡ ਖੇਡ, ਇਹਦੇ 'ਚ ਮਸਤ। ਹਾਲ ਦਾ ਅਰਥ ਹੁੰਦਾ ਮਸਤ ਹੋਣਾ। ਸੂਫੀ ਫਕੀਰਾਂ ਦੇ ਵਿੱਚ ਇੱਕ ਰਵਾਇਤ ਹੈ ਹਾਲ ਪਾਉਣਾ। ਉਹ ਕੋਈ ਨਾ ਕੋਈ, ਕਿਉਂਕਿ ਵੈਸੇ ਕਾਜ਼ੀ ਲੋਕ ਜਿਹੜੇ ਨੇ ਉਹ ਸੰਗੀਤ ਨੂੰ ਪ੍ਰਵਾਨ ਨਹੀਂ ਕਰਦੇ, ਸੂਫੀ ਫਕੀਰ ਸੰਗੀਤ ਨੂੰ ਪ੍ਰੇਮ ਕਰਦੇ ਨੇ, ਤੇ ਉਹ ਫਿਰ ਆਪਣੇ ਮੁਰਸ਼ਿਦ ਦੇ ਸਿਫਤ ਦੇ ਵਿੱਚ ਜਦੋਂ ਕੋਈ ਗਾਉਂਦਾ ਹੈ ਤੇ ਉਹ ਆਪਣਾ ਆਪ ਭੁੱਲ ਕੇ ਆਪਣੀ ਉਮਰ, ਆਪਣਾ ਰੁਤਬਾ, ਆਪਣੀ ਸ਼ੋਹਰਤ, ਆਪਣੀ ਪ੍ਰਭਤਾ, ਜਾਣ ਪਛਾਣ, ਉਹਨੂੰ ਭੁੱਲ ਕੇ ਉਹ ਮਸਤ ਹੋ ਕੇ ਫਿਰ ਨੱਚਣ ਲੱਗ ਪੈਂਦੇ ਨੇ। ਉਹਨੂੰ ਹਾਲ ਪਾਉਣਾ, ਉਹ ਕਹਿੰਦੇ ਨੇ ਵੀ ਇਹ ਮਸਤੀ ਹਾਵੀ ਹੋ ਗਈ, ਹਾਲ ਹੋ ਗਿਆ। ਕਬੀਰ ਜੀ ਮਹਾਰਾਜ ਕਹਿੰਦੇ ਮਸਤ ਹੋ ਜਾ, ਆਪਣੀ ਹਉ ਨੂੰ ਤਿਆਗਣ ਵਿੱਚ ਮਸਤ ਹੋ ਜਾ। ਇਸ ਗੱਲ ਦੀ ਪਰਵਾਹ ਨਾ ਕਰੀ ਵੀ ਜੇ ਮੈਂ ਹਉਮੈ ਛੱਡ ਦਿੱਤੀ ਤੇ ਕੀ ਹੋਏਗਾ, ਮੇਰਾ ਰੁਤਬਾ ਹੈ, ਮੇਰੀ ਸ਼ੋਹਰਤ ਹੈ। ਕਹਿੰਦੇ ਇਹਨੂੰ ਤਿਆਗ ਦੇ, ਇਹਦੇ ਤਿਆਗਣ ਦੀ ਖੇਡ ਖੇਡ, ਜੋ ਕਿਛ ਹੋਏ ਸੋ ਹੋਏ, ਜੋ ਵੀ ਹੁੰਦਾ ਹੈ ਫਿਰ ਉਹਨੂੰ ਪ੍ਰਵਾਨ ਕਰ। ਭਾਵ ਉਸ ਮਾਰਗ ਦੇ ਉੱਤੇ ਗੁਰੂ ਦੇ ਉਪਦੇਸ਼ ਨੂੰ ਹੀ ਸਿਰਮੌਰ ਮੰਨ, ਆਪਣੀ ਮਰਜ਼ੀ ਨਾ ਚਲਾ। ਤੂੰ ਕੀ ਚਾਹੁੰਦਾ ਇਸ ਗੱਲ ਦਾ ਕੋਈ ਅਰਥ ਨਹੀਂ, ਇਹਨੂੰ ਤਿਆਗ ਦੇ। ਫਿਰ ਉਹਦੀ ਮਰਜ਼ੀ ਵਿੱਚ ਸਿਰ ਝੁਕਾ, ਉਹਦੇ ਹੁਕਮ ਦੀ ਤਾਬਿਆਦਾਰੀ ਕਰ, ਉਹਦੀ ਰਜ਼ਾ ਵਿੱਚ ਰਾਜ਼ੀ ਰਹਿ ਔਰ ਹਉ ਨੂੰ ਤਿਆਗਣ ਦੀ ਖੇਡ ਖੇਡ ਜੇ ਤੂੰ ਆਪਣੇ ਪਿਆਰੇ ਨਾਲ ਪ੍ਰੇਮ ਦੀ ਸਾਂਝ ਗੰਢਣਾ ਚਾਹੁੰਦਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ ਸਿਰ ਦੀਜੈ, ਕਾਣ ਨਾ ਕੀਜੈ। ਹਉਮੈ ਜਾਈ ਤਾਂ ਕੰਤ ਸਮਾਈ, ਆਪ ਗਵਾਈਐ ਤਾਂ ਸ਼ਹੁ ਪਾਈਐ, ਅਵਰ ਕੈਸੀ ਚਤੁਰਾਈ। ਸਾਹਿਬ ਜੀ ਅਗਲੇ ਬਚਨ ਵਿੱਚ ਫਰਮਾਉਂਦੇ ਨੇ, ਕਬੀਰ ਜੋ ਤੋਹਿ ਸਾਧ ਪਿਰਮ ਕੀ ਪਾਕੇ ਸੇਤੀ ਖੇਲ। ਕਹਿੰਦੇ ਨੇ ਜੇ ਤੇਰੇ ਅੰਦਰ ਸਿੱਕ ਹੈ, ਜਗਿਆਸਾ ਹੈ, ਮੁਹੱਬਤ ਉਸ ਗੁਰੂ ਪਰਮੇਸ਼ਰ ਦੇ ਨਾਲ ਜੁੜਨ ਦੀ, ਜੇ ਤੂੰ ਭੁੱਖ ਜਗਿਆਸਾ ਰੱਖਦਾ, ਇੱਛਾ ਰੱਖਦਾ, ਤਾਂ ਪੱਕੀ ਮਜ਼ਬੂਤ ਖੇਡ ਖੇਡ। ਕੱਚੇ ਬੰਦਿਆਂ ਦਾ ਇਹ ਮਾਰਗ ਨਹੀਂ। ਕੱਚਾ ਕੌਣ ਹੈ? ਜਿਹੜਾ ਹਉ ਵੀ ਨਾ ਤਿਆਗੇ ਤੇ ਪਰਮਾਰਥ ਵਿੱਚ ਵੀ ਸਫਲਤਾ ਚਾਹੁੰਦਾ ਹੋਵੇ, ਇਹਦਾ ਮਤਲਬ ਉਹ ਕਚਿਆਈ ਵਿੱਚ ਬੱਝਾ ਬੰਦਾ ਹੈ, ਨਾ ਉਹ ਇੱਧਰ ਦਾ ਹੈ ਨਾ ਉੱਧਰ ਦਾ ਹੈ।
ਉਹ ਚਾਹੁੰਦਾ ਹੈ ਦੀਨ ਵੀ ਕਮਾਇਆ ਜਾਏ, ਦੁਨੀ ਵੀ ਨਾ ਛੁੱਟੇ। ਇਸ ਤਰ੍ਹਾਂ ਨਹੀਂ ਹੋ ਸਕਦਾ, ਇੱਕ ਪਾਸਾ ਜਾਏਗਾ। ਗੁਰੂ ਪਰਮੇਸ਼ਰ ਨਾਲ ਸਾਂਝ ਚਾਹੁੰਦਾ ਹੈ ਤੇ ਇਧਰਲਾ ਪਾਸਾ ਤਿਆਗਣਾ ਪਏਗਾ, ਹਉ ਛੱਡਣੀ ਪਏਗੀ, ਦਵੈਸ਼ ਵਿਸ਼ੇ ਵਿਕਾਰਾਂ ਦਾ ਚਸਕਾ ਛੱਡਣਾ ਪਏਗਾ। ਪਾਕੇ ਸੇਤੀ ਖੇਲ, ਜੀਵਨ ਦੀ ਖੇਡ ਉਸ ਪੱਕੇ ਪਰਮੇਸ਼ਰ ਗੁਰੂ ਦੇ ਨਾਲ ਜੋੜ ਕੇ ਜੀਵਨ ਦੀ ਖੇਡ ਖੇਡ, ਉਹਨੂੰ ਪੱਕੇ ਨੂੰ ਸਮਰਪਿਤ ਹੋ, ਪੂਰੇ ਨੂੰ ਸਮਰਪਿਤ ਹੋ। ਕਿਉਂਕਿ ਯਾਦ ਰੱਖ, ਕਾਚੀ ਸਰਸੋਂ ਪੇਲ ਕੈ ਨਾ ਖਲ ਭਈ ਨਾ ਤੇਲ। ਕਿਰਸਾਨੀ ਕਰਨ ਵਾਲੇ ਜਾਣਦੇ ਹਨ, ਸਰੋਂ ਨੂੰ ਪਹਿਲਾਂ ਸੁਕਾਇਆ ਜਾਂਦਾ ਧੁੱਪ ਵਿੱਚ, ਉਹਦੀ ਹਰਿਆਲੀ, ਉਹਦੀ ਬਾਹਰੀ ਨਮੀ ਜਿੰਨਾ ਚਿਰ ਖਤਮ ਨਾ ਹੋ ਜਾਏ ਓਨਾ ਚਿਰ ਉਹਦੀ ਘਾਣੀ ਨਹੀਂ ਕੱਢੀ ਜਾਂਦੀ। ਕਿਉਂਕਿ ਜੋ ਕੱਚੀ ਪੀੜੀ ਜਾਏਗੀ, ਕੱਚੀ ਦੀ ਘਾਣੀ ਕਢਾਉਣ ਕੋਈ ਲੈ ਜਾਏ, ਉਹ ਗਾਰਾ ਜਿਹਾ ਬਣ ਜਾਣਾ, ਨਾ ਉਹਦੇ ਚੋਂ ਤੇਲ ਨਿਕਲਣਾ ਨਾ ਖਲ ਬਣਨੀ ਹੈ। ਇਸ ਕਰਕੇ ਉਹਦੇ ਚੋਂ ਚੰਗੀ ਤਰ੍ਹਾਂ ਤੇਲ ਅੱਡ ਹੋ ਜਾਏ ਤੇ ਬਾਕੀ ਸਾਰਾ ਫੋਕ ਜਿਹੜਾ ਹੈ ਉਹ ਚੰਗੀ ਖਲ ਬਣ ਜਾਏ ਪਸ਼ੂਆਂ ਵਾਸਤੇ। ਇਸ ਵਾਸਤੇ ਉਹਨੂੰ ਇੱਕ ਪ੍ਰੋਪਰ ਢੰਗ ਦੇ ਨਾਲ, ਸਲੀਕੇ ਦੇ ਨਾਲ ਧੁੱਪ ਵਿੱਚ ਥੋੜ੍ਹਾ ਸਮਾਂ ਸੁਕਾ ਕੇ ਉਹ, ਕਿਉਂਕਿ ਜਿਹੜਾ ਇਹ ਕਾਰਜ ਕਰਦਾ ਉਹਨੂੰ ਸਮਝ ਪੈ ਜਾਂਦੀ ਹੈ ਵੀ ਹੁਣ ਸਰ੍ਹੋਂ ਦੀ ਘਾਣੀ ਕਢਾਈ ਜਾ ਸਕਦੀ ਹੈ ਕਿ ਨਹੀਂ ਕਢਾਈ ਜਾ ਸਕਦੀ। ਪਰ ਜੇ ਕੋਈ ਹਰੀ ਭਰੀ ਸਰ੍ਹੋਂ ਨੂੰ ਲਿਜਾ ਕੇ ਕੋਹਲੂ ਦੇ ਵਿੱਚ ਪੀੜਨ ਲੱਗ ਪਵੇ ਤੇ ਉਹਦੇ ਚੋਂ ਕੁਝ ਵੀ ਨਹੀਂ ਨਿਕਲੇਗਾ, ਨਾ ਉਹ ਖਲ ਬਣੇਗੀ ਨਾ ਤੇਲ ਬਣੇਗਾ। ਕਚਿਆਈ ਜਿਹੜੀ ਹੈ ਜੀਵਨ ਵਿੱਚ, ਨਾ ਉਹ ਇੱਧਰ ਜੋਗੀ ਰਹਿੰਦੀ ਹੈ ਨਾ ਉੱਧਰ ਜੋਗੀ ਰਹਿੰਦੀ ਹੈ। ਉਹਦੇ 'ਚ ਉਲਝਣ ਹੁੰਦੀ ਹੈ ਕਚਿਆਈ 'ਚ, ਵੀ ਬੰਦਾ ਸਮਰਪਿਤ ਨਹੀਂ ਚਾਹੁੰਦਾ ਹੈ ਵੀ ਆਪ ਦਾਤ ਮਿਲ ਜਾਏ, ਸਮਰਪਣ ਹੋਣਾ ਨਹੀਂ ਚਾਹੁੰਦਾ, ਹਉ ਵੀ ਨਹੀਂ ਛੱਡਣੀ, ਗੁਰਮੁਖਤਾਈ ਵੀ ਲੈਣੀ ਹੈ। ਤੋ ਵਿੱਚ ਵਿਚਾਲੇ ਦਾ ਜਿਹੜਾ ਮਾਰਗ ਹੈ ਉਹ ਮਨੁੱਖ ਉਲਝਦਾ ਖੱਪਦਾ ਰਹਿੰਦਾ, ਉੱਥੇ ਇੱਕ ਪਹੁੰਚਦਾ ਕਿਤੇ ਨਹੀਂ। ਇਸ ਕਰਕੇ ਕਬੀਰ ਜੀ ਮਹਾਰਾਜ ਕਹਿੰਦੇ, ਪਾਕੇ ਸੇਤੀ ਖੇਲ, ਪੱਕੀ ਖੇਡ ਖੇਡ ਔਰ ਪੱਕੇ ਮਜ਼ਬੂਤ ਪੂਰੇ ਗੁਰੂ ਦੇ ਨਾਲ ਜੁੜ, ਜਿਹੜਾ ਤੈਨੂੰ ਇਸ ਮੰਜ਼ਿਲ ਤੱਕ ਲਿਜਾਣ ਦੀ ਤਾਕਤ ਸਮਰੱਥਾ ਰੱਖਦਾ ਹੈ। ਗੁਰ ਪੂਰਾ ਬੇਰਾ ਗੁਰ ਪੂਰਾ RAM ਨਾਮ ਜਪ ਸਦਾ ਸੁਹੇਲੇ, ਸਗਲ ਬਿਨਾਸੇ ਰੋਗ ਪੂਰਾ। ਸਾਹਿਬ ਕਿਰਪਾ ਕਰਨ। ਅਗਲੇਰੇ ਤਿੰਨ ਸ਼ਲੋਕ ਹੋਰ ਹਨ, ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।